ਦੱਸ ਦਈਏ ਕਿ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਕੱਲ deputy mayor ਮਲਕੀਤ ਸਿੰਘ ਸੁਭਾਨਾ ਪਹੁੰਚੇ ਸੀ ਕਲੋਨੀ ਵਾਲਿਆਂ ਨਾਲ ਮਿਲਣ, ਤੇ ਉਹਨਾਂ ਵੱਲੋਂ ਕੱਲ ਵਾਅਦਾ ਕੀਤਾ ਗਿਆ ਸੀ ਕਿ ਇਹ ਸੀਵਰੇਜ ਦਾ ਕੰਮ ਅਤੇ ਸੜਕ ਦੀ ਮੁਰੰਮਤ ਜਲਦ ਤੋਂ ਜਲਦ ਸ਼ੁਰੂ ਕਰਾ ਦਿੱਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ, ਅਗਲੇ ਹੀ ਦਿਨ ਮਲਕੀਤ ਸਿੰਘ ਸੁਭਾਨਾ ਜੀ ਵੱਲੋਂ ਇਹ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਸੜਕ ਦੀ ਮੁਰੰਮਤ ਹੋਣੀ ਸ਼ੁਰੂ ਹੋ ਗਈ ਹੈ, ਸੀਵਰੇਜ ਦਾ ਕੰਮ ਹੋਣਾ ਸ਼ੁਰੂ ਹੋ ਗਿਆ ਹੈ। ਜਿਸ ਮੁਲਾਜ਼ਮ ਨੇ ਉਹ ਆਪਣੀ ਆਪਣੀ ਡਿਊਟੀ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਨੇ। ਮਿੱਠਾਪੁਰ ਤੋਂ ਖਾਂਬਰਾ ਜਾਣ ਵਾਲੀ ਰੋਡ ਹੈ, ਜਿੱਥੇ ਕਲੋਨੀ ਵਾਲਿਆਂ ਨੂੰ ਜਾਂ ਰਾਹ 'ਚ ਆਉਣ ਜਾਣ ਵਾਲਿਆਂ ਨੂੰ ਇਹ ਸੜਕ ਦੀ ਕਾਫੀ ਦਿੱਕਤ ਆ ਰਹੀ ਸੀ। ਇੱਥੋਂ ਕਾਫੀ ਐਕਸੀਡੈਂਟ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਸੀਗੀਆਂ ਤੇ ਪਾਣੀ ਜ਼ਿਆਦਾ ਇਕੱਠਾ ਹੋਣ ਕਰਕੇ ਰਾਹ ਵਿੱਚ ਆਉਣ ਜਾਣ ਵਾਲੀ ਜਿਹੜੇ ਗੱਡੀਆਂ ਸੀਗੀਆਂ, ਟੋਇਆਂ ਕਰਕੇ ਉਹਨਾਂ ਨੂੰ ਆਉਣ ਜਾਣ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਕੱਲ ਇੱਥੇ jalandhar ਦੇ deputymayor ਮਲਕੀਤ ਸਿੰਘ ਸੁਭਾਨਾ ਜੀ ਪਹੁੰਚੇ ਸੀ, ਉਹਨਾਂ ਵੱਲੋਂ ਕਲੋਨੀ ਵਾਲਿਆਂ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਅੱਜ ਉਹਨਾਂ ਵੱਲੋਂ ਕੰਮ ਸ਼ੁਰੂ ਕਰਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਐਕਟਿਵਾ ਮੋਟਰਸਾਈਕਲ ਜਿਸ ਤਰ੍ਹਾਂ ਲੰਘ ਰਹੇ ਹੈ, ਕਾਫੀ ਰਿਸਕ ਹੈ। ਪਾਣੀ ਇਕੱਠਾ ਹੋਣ ਦੀ ਵਜ੍ਹਾ ਨਾਲ ਪਤਾ ਨਹੀਂ ਚੱਲਦਾ ਕਿ ਟੋਏ ਦੇ ਵਿੱਚ ਗਟਰ ਹੈ ਜਾਂ ਕੀ ਹੈ, ਪਰ ਅੱਜ ਉਹਨਾਂ ਵੱਲੋਂ ਕੰਮ ਸ਼ੁਰੂ ਕਰਾ ਦਿੱਤਾ ਗਿਆ ਹੈ।